ਯਾਰ।
ਤੁਸੀਂ ਮੰਤਰੀ ਤੁਸੀਂ ਹੋ।
ਨਹੀਂ, ਮੈਂ ਕਿਹਾ ਉਹ ਮੰਤਰੀ ਵੀ ਤੁਹਾਡਾ।
ਸਾਡੇ ਕੋਲ ਮੰਤਰੀ ਹੋ ਜੀ।
ਆਪਣੇ ਮੰਤਰੀ ਕੋਲੇ।
ਹਾਂਜੀ ਹਾਂਜੀ ਸਾਡੇ ਮੰਤਰੀ ਦੇ ਫਿਰਦੇ ਨੇ।
ਥੋੜਾ।
ਦੋ ਲੱਖ ਦਾ ਤਾਂ ਪੱਲੇ ਤੇ ਤੇਲ।
ਹਾਂਜੀ ਹਾਂ, ਤੇ ਫਸਲਾਂ ਤਾਂ ਕਰਕੇ ਹੱਲ ਕਰਿਆ ਜੀ, ਮੋਟਰਾਂ ਟਰੈਕਟਰ ਬਹੁਤ ਲਾਏ।
ਬਹੁਤ ਵੱਡੀ ਸਾਫ ਟਾਈਪ ਬਣੀ ਵੀ ਹੈ, ਬਚਾ ਵੀ ਲੈਂਦੀ ਹੈ ਪਰ ਮਰਵਾ ਵੀ ਲੈਂਦੀ ਹੈ।
ਇਹ ਨਹੀਂ ਆਪਣੇ ਹੰਡੇ ਵਾਲੀ।
ਸਰਪੰਚ ਸਾਹਿਬ ਨੇ ਹਾਂਡਾ ਹਾਂਡਾ ਸੌਰੀ ਹਾਂਡਾ ਇਹ ਸਤਵੀਰ ਹੈ ਜੀ, ਆਪਣੇ ਸਰਪੰਚ ਸਾਹਿਬ ਨੇ। ਹਾਂਡਾ ਕੁਦਨੀ ਤੇ ਪੰਜ ਦਸ ਪਿੰਡਾਂ ਦੀਆਂ ਜੀ ਇੱਧਰ ਖੜੀ ਹੈ ਜੀ ਨਾਲ ਹਰਿਆਣੇ ਦੇ।
ਅੱਛਾ, ਤੁਹਾਡਾ ਆਪਸ ਵਿੱਚ ਕੰਪੀਟੀਸ਼ਨ ਚੱਲਦਾ ਰਹਿੰਦਾ ਹੈ?
ਉਹ ਦੂਜੇ ਦੂਜੇ ਪਾਸੇ ਉਹਨਾਂ ਆਪਣਾ ਬੰਦ ਤਿਆਰ ਕਰਨਾ ਹੁੰਦਾ, ਇੱਧਰ ਆਪਣੇ ਵਾਲਿਆਂ ਦੇ, ਫਿਰ ਉਹ ਦੋਵੇਂ ਪਾਸੇ ਤਾਂ ਰੱਖਣਾ ਹੀ ਪੈਂਦਾ ਜੀ। ਇੱਧਰ ਉਧਰ ਵਾਲੇ ਉਧਰ ਆਪਣੇ ਸਟਰੋਂਗ ਵਾਸਤੇ ਕਰਦੇ, ਇੱਧਰ ਆਪਣੇ ਸੋਚਦੇ ਵੀ ਇੱਧਰ ਨਾ ਟੁੱਟ ਜਾਏ।
ਆ ਦੋਨੇ ਪਾਸੇ ਲੱਗੇ ਹੋਏ ਨੇ ਜੀ।
ਦੋਨੇ ਪਾਸੇ ਲੱਗੇ ਹੋਏ ਨੇ ਜੀ ਪੂਰਾ।
ਦੋਨੇ ਪਾਸੇ ਦਾ ਪ੍ਰੋਪਗੈਂਡਾ ਜੀ ਵੀ ਉਧਰ ਨਾ ਟੁੱਟ ਜੇ, ਆਪਣਾ ਨਾ ਟੁੱਟ
ਹਾਂ, ਇਹ ਦੋ ਟੀਮਾਂ ਨੇ ਜੀ, ਇੱਕ ਤਾਂ ਇਹਨਾਂ ਨੂੰ ਦੀ ਹੈ ਜੀ, ਇੱਕ ਜਿਹੜੇ ਕੜਾਲ ਵਾਲੇ ਨੇ ਉਹਨਾਂ ਨੂੰ ਫੜਾਈ।
ਕੋਈ ਨਹੀਂ।
ਇਹ ਇਹ ਜਸਵੀਰ ਕੌਰ ਨੇ ਜੀ।
ਕੀ ਹਾਲ ਹੈ ਤੁਹਾਡਾ? ਨਹੀਂ, ਫਿਰ ਇੱਥੇ ਤੁਸੀਂ ਕੰਮ ਕਰਦੇ ਹੋ ਆਪ?
ਹਾਂ, ਇੱਥੇ ਸਾਰੇ ਹਰਿਆਣੇ ਦੇ ਇੱਧਰੋਂ ਆਏ ਹੋਏ ਆ ਸਾਰੇ, ਇੱਧਰੋਂ ਉੱਧਰੋਂ ਆਏ ਹੋਏ, ਇੱਧਰ ਆਏ ਹੋਏ ਆ। ਇਹ ਸਾਰੇ ਫਿਰ ਅਹ, ਜਿਹੜੇ ਆਪਣੇ ਆਪਣੇ ਟਰੈਕਟਰ ਆਪਣੇ ਚੱਲਦੇ ਤੇਰਾ ਤੁਲਾ ਜਾਂ ਕੁਛ, ਬਾਕੀ ਇਹਦਾ ਜਿਹੜਾ ਪ੍ਰਸ਼ਾਸਨ ਵੱਲੋਂ।
ਸਰਕਾਰ ਦਾ ਕੋਈ ਆਇਆ ਬੰਦਾ ਬੰਦਾ?
ਸੋਲਾਂ ਦਿਨਾਂ ਤੋਂ ਇਹ ਲੋਕ ਬੈਠੇ ਨੇ ਇੱਥੇ ਔਰ ਸੋਲਾਂ ਦਿਨਾਂ ਤੋਂ ਹੀ ਆਪਣਾ ਕੰਮ ਆਪ ਕਰ ਰਹੇ ਨੇ।
ਕੋਈ ਨਹੀਂ ਆਇਆ।
ਇੱਥੇ ਜਿਹੜੇ ਆਉਂਦੇ ਨੇ, ਤੁਹਾਨੂੰ ਪਤਾ ਹੀ।
ਮੰਤਰੀ ਤਾਂ ਤੁਹਾਡਾ ਹੁਣ ਨਹਿਰਾਂ ਦਾ ਹੀ ਮੰਤਰੀ ਹੈ।
ਫੋਟੋ ਫੋਟੋ ਖਿਚਾਉਣ ਆ ਜਾਂਦੇ ਨੇ ਜੀ।
ਫੋਟੋਆਂ ਕਰਾਉਣੇ ਆਉਂਦੇ ਨੇ ਤੇ ਕੁਝ ਨਹੀਂ ਕਰਨਾ ਆਉਂਦੇ ਜੀ।
ਸਰ, ਪਾਣੀ ਤੱਕ ਆਪਣੇ ਵੱਲੋਂ ਦੇ ਰਹੇ ਨੇ।
ਲੰਗਰ ਦੀ ਸੇਵਾ ਸਾਰੇ।
ਆ ਬਾਬਾ ਜੀ ਨੂੰ ਅੱਗੇ ਆ ਜਾਂਦੇ।
ਬਾਬਾ ਜੀ ਆਓ, ਇਹ ਕੜੈਲ ਵਾਲੇ ਇੱਧਰ ਆ ਜਾਓ ਸਾਰੇ। ਇਹ ਕੁਦਨੀਆਂ ਖੜੇ, ਅੱਗੇ ਆਓ।
ਉਧਰੀ ਤੋਂ ਸਾਰਾ ਲੰਗਰ ਤਿਆਰ ਹੋ ਕੇ ਆਇਆ ਗੁਰੂ ਘਰ ਚੋਂ, ਪਿੰਡ ਤੋਂ ਸਾਰਾ, ਬਾਕੀ ਪਾਣੀ ਪੂਣੀ ਦਾ।
ਗੁਰੂ ਘਰੋਂ ਲੰਗਰ ਆਉਂਦਾ ਜੀ ਸਾਰਾ ਸਾਡਾ।
ਚਲੋ, ਗੱਲ ਇਹ ਹੈ ਬਈ ਥੋੜਾ ਜਿਹਾ ਪਿੱਛੇ ਹੋ ਜਾਓ।
ਥੋੜਾ ਜਿਹਾ।
ਬਾਈ ਹੋ ਜਾਓ।
ਗੱਲ ਇਹ ਹੈ ਜੀ, ਬਹੁਤ ਵੱਡੀ ਆਫਤ ਹੈ ਪੰਜਾਬ ਤੇ, ਲੇਕਿਨ ਇੱਕ ਗੱਲ ਦਾ ਪੰਜਾਬੀਆਂ ਨੂੰ ਸਲਾਮ ਕਰਦੇ ਹਾਂ, ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਦਿੱਲੀ ਦੀ ਸਰਕਾਰ ਫੇਲ ਹੋ ਗਈ, ਪੰਜਾਬ ਦੀ ਸਰਕਾਰ ਫੇਲ ਹੋ ਗਈ, ਉੱਥੇ ਪੰਜਾਬ ਦੇ ਸੰਗਤ ਨੇ, ਪੰਜਾਬ ਦੀਆਂ ਜਿੰਨੀਆਂ ਸੰਸਥਾਵਾਂ ਹੈ, ਪੰਜਾਬ ਦੇ ਖਿਡਾਰੀਆਂ ਨੇ, ਪੰਜਾਬ ਦੇ ਸਾਡੇ ਸਿੰਗਰਾਂ ਨੇ ਤੇ ਲੋਕਾਂ ਨੇ, ਸਾਧ ਸੰਗਤ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਇੱਕ ਪੰਜਾਬੀ ਹੋਣ ਦਾ ਤੇ ਪੰਜਾਬੀਅਤ ਦਾ ਸਬੂਤ ਦਿੱਤਾ ਹੈ ਔਰ ਸਾਰੇ ਲੋਕ ਖੜੇ ਆ। ਮੁਕੰਮਲ ਤੌਰ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਫੇਲ ਹੋ ਗਈ ਹੈ ਤੇ ਮੁਕੰਮਲ ਤੌਰ ਤੇ ਕੰਮ ਜਿਹੜਾ ਉਹਨਾਂ ਦੇ ਮੰਤਰੀ ਆ, ਮੰਤਰੀ ਹੁਣ ਮੈਂ ਦੇਖਿਆ ਜਾਂਦਾ ਪੰਦਰਾਂ ਗੱਡੀਆਂ ਲਈ ਜਾਂਦਾ ਸੀ ਸਰਕਾਰ ਦੀਆਂ, ਤੇ ਮੈਨੂੰ ਨਹੀਂ ਲੱਗਦਾ ਵੀ ਜਿੱਥੇ ਮੈਂ ਜਾਂਦਾ ਉਹ ਕਹਿੰਦੇ ਸਾਡੇ ਕੋਲ ਤੇਲ ਹੈ ਨਹੀਂ, ਜਿੱਥੇ ਜਾਂਦੇ ਆ ਉਹ ਕਹਿੰਦੇ ਲੰਗਰ ਅਸੀਂ ਆਪ ਲਾਇਆ ਹੋਇਆ।
ਲੰਗਰ ਆਪ ਸਾਰੇ।
ਜੇ ਸਰਕਾਰ ਤੇਲ ਵੀ ਨਹੀਂ ਦੇ ਸਕਦੀ, ਹੋਰ ਸਰਕਾਰ ਨੇ ਕਰਨਾ ਕੀ ਹੈ? ਉਹ ਉੱਥੇ ਇੱਕ ਥਾਂ ਤੇ ਪੋਕ ਲਾਈਨ ਮੰਗੀ ਜਾਂਦਾ, ਪੋਕ ਲਾਈਨ ਦਾ ਪੱਚੀ ਹਜ਼ਾਰ ਦਾ ਕੰਮ ਹੈ। ਇੱਕ ਥਾਂ ਤੇ ਉਹ ਤਿੰਨ ਮੋਟਰਾਂ ਕਹਿੰਦੇ ਖਰਾਬ ਪਈਆਂ, ਮੈਂ ਡੀਸੀ ਨਾਲ ਗੱਲ ਕੀਤੀ, ਉਹ ਤਿੰਨ ਮੋਟਰਾਂ ਨਹੀਂ ਰਿਪੇਅਰ ਕਰ ਸਕਦੀ ਸਰਕਾਰ। ਇੰਨਾ ਮਾੜਾ ਹਾਲ ਹੈ ਸਰਕਾਰ ਦਾ। ਸੋ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਭਰਾਵੋ। ਅੱਜ ਮੈਂ ਉਹ ਫਿਰੋਜ਼ਪੁਰ ਫਿਰਦੇ ਸੀ ਕਿਉਂਕਿ ਉਧਰ ਪਾਣੀ ਬਹੁਤ ਆਇਆ, ਫਿਰੋਜ਼ਪੁਰ, ਅੰਮ੍ਰਿਤਸਰ, ਕੱਲ ਲੁਧਿਆਣੇ ਸੀਗਾ। ਸੋ ਕਰਦੇ ਕਰਾਉਂਦੇ ਹੌਲੀ ਹੌਲੀ ਹੁਣ ਇੱਧਰ ਦੀ ਵਾਰੀ ਆਈ ਹੈ। ਹਜੇ ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਵੀ ਹਜੇ ਕਿਤੋਂ ਟੁੱਟਿਆ ਨਹੀਂ, ਤੁਸੀਂ ਬਚਾ ਲਿਆ ਸਾਰਿਆਂ ਨੇ ਮਿਹਨਤ ਕਰਕੇ। ਜੇ ਉਹ ਕਿਤੇ ਟੁੱਟ ਜੇ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਵੇ।
ਬਹੁਤ ਜ਼ਿਆਦਾ ਲੰਗਰ ਲੈ ਲੰਗਰ ਲੈ ਕੇ ਬੰਦ ਕਰਨੇ ਪੈਂਦੇ ਤਿਆਰੀ ਸੀਗੀ ਇਹਨੇ, ਫਿਰ ਸਾਡੇ ਭਰ ਗਿਆ। ਫਿਰ
ਇਹ ਟਿਕਟ ਪਿੰਡਾਂ ਦੀ ਟਿਕਟ ਲੱਗੇ ਹੋਏ ਨੇ ਸਾਰੇ, ਨਾ ਤੇਲ ਪਾਣੀ ਪਿੰਡਾਂ ਦੇ ਚ ਜੋ ਲੰਗਰ ਆ ਲੰਗਰ ਪਿੰਡਾਂ।
ਕੋਈ ਡੀਸੀ ਡੂਸੀ ਨਹੀਂ ਕੋਈ।
ਸਾਡੇ ਟਰੈਕਟਰਾਂ ਦੀਆਂ ਜੀ ਮਹਿਕਮਾ ਕੋਈ ਦਿਹਾੜੀਆਂ ਨਾ ਪਾ ਦੇ, ਸਾਡੇ ਪਿੰਡਾਂ ਦੇ ਟਰੈਕਟਰ
ਪਾ ਦੇਣਗੇ ਇਹ। ਜਿਵੇਂ ਉਹ ਡਰੇਨੇਜ ਆ, ਮੈਂ ਵੀਡੀਓ ਵੇਖਦਾ ਹੀ ਆ, ਸਰਦਾਰ ਮੈਨੂੰ ਲੱਗਦਾ ਉਹੀ ਹੈ ਜਿਹੜਾ ਚਾਲੀ ਲੱਖ ਰੁਪਏ ਦੀ ਵਿਖਾਈ ਜਾਂਦਾ ਸੀਗਾ ਵੀ ਆ ਡਰੇਨ ਤੇ ਮੈਂ ਤੇ ਸਾਫ਼ ਹੀ ਨਹੀਂ ਹੋਇਆ।
ਅੱਜ ਅੱਜ ਮਸ਼ੀਨ ਚੱਲ ਰਹੀ।
ਜੇ ਜਨਾਬ ਇਹ ਸਫਾਈ ਹੋਈ ਹੁੰਦੀ ਡਰੇਨਾਂ ਦੀ ਨਾ, ਤੇ ਇਹ ਹਾਲਾਤ ਨਹੀਂ ਹੋਣੇ ਸੀ, ਫਿਰ ਪੱਚੀ ਪਰਸੈਂਟ ਨੁਕਸਾਨ ਹੋਣਾ ਸੀ।
ਅੱਜ ਮਸ਼ੀਨ ਸਾਫ਼ ਕਰਨ ਲੱਗ ਰਹੀ ਹੈ ਜੀ, ਪਿੱਛੇ ਕੇਲੀ ਕੱਢਣ ਹੋਣ ਲੱਗ ਰਹੀ ਹੈ ਮਸ਼ੀਨ, ਵਿੱਚ ਤੈਰ ਕੇ ਆਉਂਦੀ ਹੈ।
ਇਹ ਡਰੇਨੇਜ ਡਿਪਾਰਟਮੈਂਟ ਦਾ ਜਿੰਨਾ ਵੱਡਾ ਘਪਲਾ ਹੈ ਉਹਨਾਂ ਪੂਰੇ ਕਿਤੇ ਨਹੀਂਗਾ, ਮੈਂ ਤੁਹਾਨੂੰ ਦੱਸਾਂ। ਤੇ ਯਾਰ ਤੁਹਾਡਾ ਤਾਂ ਮੰਤਰੀ ਸੀ ਇੱਥੇ, ਤਾਂ ਆਪ ਮੰਤਰੀ ਨੂੰ ਗੇੜੇ ਲਾ ਕੇ ਬਹਿਣਾ ਚਾਹੀਦਾ ਆ ਕੇ।
ਪਰਸੋਂ ਵੀ ਆਏ ਸੀ ਬਾਈ, ਪਰਸੋਂ
ਪੁਲਿਸ ਹੀ ਪੁਲਿਸ ਨਾਲ ਲਈ ਫਿਰਦੇ ਵੀ ਗੱਲ ਨਾ ਪੈ ਜੇ। ਹੈਂ,
ਪਰਸੋਂ ਵੀ ਆਏ ਸੀ ਬਾਈ, ਤੇਲ ਦੇ ਕੇ ਗਏ ਪਰਸੋਂ ਵੀ।
ਮੰਤਰੀ ਤੇਲ ਦੇ ਕੇ ਗਿਆ?
ਬਾਈ ਦੇ ਕੇ ਗਏ।
ਮੰਤਰੀ ਨਹੀਂ ਦੇ ਗਿਆ?
ਮੰਤਰੀ ਨੇ ਕੀ
ਉਹ ਚੱਲ ਬਾਈ ਨੇ ਤਾਂ ਦੇਣਾ ਹੀ ਸੀ, ਇਹਨੂੰ ਬਣਾਇਆ ਇੰਨੇ ਵਾਰੀ ਤੁਸੀਂ। ਪਰ ਮੈਨੂੰ ਇਹ ਦੱਸੋ ਵੀ ਮੰਤਰੀ ਆਇਆ?
ਤੇ ਮੰਤਰੀ ਆਇਆ ਪਰ ਤੇਲ ਨਹੀਂ ਸਾਨੂੰ ਦੇ ਕੇ
ਦੇ ਕੇ ਨਹੀਂ ਗਿਆ ਕੋਈ।
ਟਰੈਕਟਰ ਦਿੱਤਾ ਹੋਵੇ ਕੋਈ?
ਨਾ ਟਰੈਕਟਰ ਨਾ ਕੋਈ ਲੰਗਰ, ਕੁਝ ਨਹੀਂ।
ਸਾਈਕਲ ਨਹੀਂ ਆਇਆ, ਤੇਲ ਕਿੱਥੋਂ ਹੋਊਗਾ?
ਵੀਰ ਜੀ, ਇਹਨਾਂ ਇਹਨਾਂ ਦੇ ਪਿੰਡ ਨਾ ਮਸ਼ੀਨ ਚਾਰ ਦਿਨ ਇਹਨਾਂ ਨੇ ਆਪ ਚਲਾਈ, ਮੁੜ ਕੇ ਠੇਕੇਦਾਰ ਲਿਆ ਕੇ ਬਿੱਲ ਪਾਉਣ ਲੱਗੇ, ਜਦੋਂ ਫਿਰ ਛੱਤਰ ਨਾਲ ਰੋਕੇ ਅਸੀਂ। ਜਦੋਂ ਕੰਮ ਕੰਮ ਹੋ ਗਿਆ ਫਿਰ ਆਪਦਾ ਠੇਕੇਦਾਰ ਲਿਆਂਦਾ।
ਬਾਈ ਜੀ ਜਦੋਂ ਵਾਰੀ ਆ ਗਏ ਬਾਈ ਦੇ ਗਏ ਉੱਥੇ ਲੰਗਰ ਦੇ ਪੈਸੇ ਨਹੀਂ ਕੋਈ, ਉੱਥੇ ਤੇਲ ਦਾ ਕੁਝ ਨਹੀਂ।
ਨਹੀਂ, ਅਸੀਂ ਹੁਣ ਉੱਥੇ ਵੀ ਮਗਰ ਵੀ ਸੇਵਾ ਨਿਭਾ ਕੇ ਆਏ ਹਾਂ। ਦਿੰਨੇ ਬਾਈਟ, ਦਿੰਨੇ ਬਾਈਟ, ਦਿੰਨੇ ਬਾਅਦ ਚ।
ਬਾਈਟ ਤੁਹਾਨੂੰ ਦਿੰਨੇ।
ਸੋ ਤਿਲ ਫੁੱਲ ਭੇਟਾ ਜੋ ਸੇਵਾ ਸੀ।
ਇਹ ਤਾਂ ਐਸਾ ਕਮਾਊ ਮੰਨ ਲਓ ਮੌਕੇ ਦੀ ਸਰਕਾਰ ਦਾ।
ਸੁਣੋ ਭਾਈ। ਨੇ ਕੀ ਦਿੱਤਾ ਨਾ ਮੈਂ ਡੇਢ ਲਿਆ ਸੀ, ਕਿੱਥੇ ਹਾਂ ਹੈਗਾ ਇਹ ਪੰਜਾਹ ਹਜ਼ਾਰ ਰੁਪਇਆ ਹੋ ਰਿਹਾ ਹੈ।
ਇੱਕ ਇੱਧਰ ਦੇਣਾ, ਅੱਧਾ ਇੱਧਰ ਇੱਧਰ
ਇੱਕ ਇੱਧਰ, ਇੱਕ ਇੱਧਰ।
ਹਾਂਜੀ ਹਾਂਜੀ।
ਲਓ ਆ ਬਈ ਲੱਖ
ਆ ਲਓ ਜੀ।
ਆਪਣੇ ਹੱਥ ਨਾਲ ਹੀ ਦੇ ਦਿਓ।
ਲੱਖ ਰੁਪਇਆ ਤੁਹਾਡੇ ਵਾਸਤੇ ਹੈ।
ਸਤਿ ਸ੍ਰੀ ਅਕਾਲ।
ਇਹ ਲੱਖ ਰੁਪਇਆ ਬਈ ਤੁਹਾਡੇ ਵਾਸਤੇ।
ਇਹ ਬਾਈ ਜੀ, ਇੱਧਰ ਕੜੈਲ ਕੜੈਲ ਨਹੀਂ ਦੇਣਾ ਬਾਈ, ਇਹ ਕੜੈਲ ਦੇ ਕੜੈਲ ਦੇ ਬਾਅਦ
ਇੱਧਰਲਾ ਪਾਸਾ ਜੀ ਸਾਡਾ।
ਇੱਧਰਲਾ ਫਿਰ ਐ ਕਰੋ।
ਇਹਨਾਂ ਨੂੰ ਡੀਜ਼ਲ ਇਹਨਾਂ ਨੂੰ ਡੀਜ਼ਲ ਆ ਗਿਆ, ਕੜੈਲ ਨੂੰ ਡੀਜ਼ਲ ਵੀ ਨਹੀਂ ਗਿਆ ਜੀ।
ਨਹੀਂ, ਸਾਨੂੰ ਤਾਂ ਡੀਜ਼ਲ ਕਿੱਥੇ
ਤੁਹਾਨੂੰ ਦੇ ਦੇਣੇ ਨਹੀਂ, ਤੁਹਾਨੂੰ ਨਹੀਂ ਕਿਹਾ।
ਸੁਣੋ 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 ਸੁਣੋ, ਉਹ ਭਾਈ ਸੁਣੋ, ਇਹ ਹੈਗਾ ਦੋ ਲੱਖ ਰੁਪਇਆ। ਸੁਣੋ, ਉਹ ਭਾਈ ਭਗਤੋ,
ਇੱਧਰ ਹੋ ਜਾਓ ਜੀ।
ਇਹ ਇੱਧਰ ਸੁਣੋ ਭਾਈ, ਇਹ ਕੱਲ ਨੂੰ ਰੌਲਾ ਨਾ ਪਵੇ, ਮੈਂ ਹੁਣੇ ਕਰ ਦਿੰਦਾ। ਉਹ ਤੁਸੀਂ ਹਲੋ, ਇਹ ਦੋਵੇਂ ਤਿੰਨੇ ਜਾਣੇ, ਇਹ ਤਿੰਨਾਂ ਚ ਤੁਸੀਂ ਪੈਸੇ ਵੰਡ ਲਓ।
ਦੋ
ਯਾਰ ਤਿੰਨ ਹੋ ਗਏ ਨਾ।
ਤਿੰਨ ਕਿਵੇਂ ਹੋ ਗਏ ਸਰ?
ਇੱਕ ਤਾਂ ਇਹ ਹੋ ਗਏ, ਇੱਕ ਕੜੈਲ ਹੋ ਗਏ, ਇੱਕ ਤੁਸੀਂ ਹੋ ਗਏ।
ਅਠਾਰਾਂ ਕਿਲੋਮੀਟਰ ਪਰਲਾ ਪਾਸਾ, ਅਠਾਰਾਂ ਇੱਧਰਲਾ ਜੀ।
ਉਹ ਸੁਣ ਲਾ ਬਾਈ, ਸੁਣ ਲਾ, ਤੈਨੂੰ ਸੱਤਰ ਹਜ਼ਾਰ ਰੁਪਇਆ ਦੇਤਾ ਇਹਨਾਂ ਚੋਂ, ਸੱਤਰ ਤਿੰਨਾਂ ਨੂੰ ਸੱਤਰ ਆ ਗਿਆ।
ਦੋਨੇ ਪਾਸੇ।
ਜਿਹੜਾ ਸੁਣ ਲਓ, ਜਿਹੜਾ ਅਗਲੀ ਕਿਸ਼ਤ ਹੈ ਮੈਂ ਫੇਰ ਆਉਂਗਾ, ਫੇਰ ਤੁਹਾਨੂੰ ਤਿੰਨਾਂ ਨੂੰ।
ਹਾਂ
ਮੈਂ ਨਹੀਂ ਕਿਸੇ ਨਾਲ ਵਿਤਕਰਾ ਰੱਖਣਾ, ਮੈਂ ਉੱਥੇ ਵੀ ਮੈਂ ਸਾਰਿਆਂ ਨੂੰ ਦੇਊਂਗਾ, ਇਹਨਾਂ ਨੂੰ ਵੀ ਉਵੇਂ ਦੇਊਂਗਾ, ਤੈਨੂੰ ਵੀ ਉਵੇਂ ਦੇਊਂਗਾ, ਤੁਹਾਨੂੰ ਵੀ ਉਵੇਂ।
ਠੀਕ ਹੈ, ਠੀਕ ਹੈ।
ਪ੍ਰਗਟ ਸਿਆਂ, ਹੁਣ ਜਨਾਬ ਇਹ ਦੋ ਹੈ, ਦੋ ਦਾ ਤੁਸੀਂ ਇਹ ਨਹੀਂ, ਤੁਸੀਂ ਤਿੰਨਾਂ ਨੇ ਵੰਡਣਾ ਆਪਸ ਵਿੱਚ, ਸੱਤਰ ਸੱਤਰ ਵੰਡ ਲਓ। ਠੀਕ ਹੈ?
ਠੀਕ ਹੈ।
ਸੱਤਰ ਤੇਰਾ, ਸੱਤਰ ਤੇਰਾ, ਸੱਤਰ ਤੇਰਾ।
ਠੀਕ ਹੈ ਸਰ।
ਅੱਛਾ।
ਕੋਈ ਨਹੀਂ ਜੀ, ਕੋਈ।
ਸੁਣ ਲੈ, ਹੈਲੋ।
ਹਾਂਜੀ ਹਾਂਜੀ।
ਜਿਹੜਾ ਕੋਈ ਘਟੂਗਾ ਫੇਰ ਆ ਜਾਊਂਗਾ, ਹੋਰ ਦੇ ਜਾਊਂਗਾ। ਤੇ ਮੋਟਰ ਛੋਟਰ ਜੇ ਕੋਈ ਹੋਰ ਚਾਹੀਦਾ ਹੋਇਆ ਹੋਰ, ਇਹ ਭਰਾਵੋ ਆਪਦੀ ਤਿਲ ਫੁੱਲ ਭੁੱਟ ਹੈ, ਹੋਰ ਚਾਹੀਦਾ ਹੋਇਆ ਹੋਰ ਦੇ ਦਿਆਂ।
ਸੱਤਰ ਕਰ ਦੋ ਤੁਸੀਂ ਆਪ ਕੱਢ ਕੇ ਜੀ।
ਉਹ ਵੰਡ ਲਿਓ ਬਾਅਦ ਚ।
ਕੋਈ ਨਹੀਂ ਜੀ, ਕੋਈ ਨਹੀਂ।
ਚਲੋ ਕੋਈ ਗੱਲ
ਕਰ ਲਓ, ਕਰ ਲਓ।
ਤੇਰਾ ਦਸ ਰਹਿ ਗਿਆ, ਦਸ ਹੁਣੇ ਦੇ ਦਿੰਦਾ।
ਕੋਈ ਨਹੀਂ, ਕੋਈ ਨਹੀਂ,
ਮੈਂ ਕਰ ਦੂੰਗਾ ਜੀ।
ਦਸ ਤੈਨੂੰ ਹੋਰ ਦੇ ਦੂੰ।
ਕੋਈ ਨਹੀਂ।
ਸੋ ਇਹ ਤਿਲ ਫੁੱਲ ਭੇਟਾ ਭਰਾਵੋ, ਕਿਸੇ ਨੂੰ ਵੇਖੋ ਤੁਸੀਂ ਸਾ- ਅਸੀਂ ਸੇਵਾ
ਇੰਨਾ ਹੌਸਲਾ ਬਹੁਤ ਹੈ ਬਾਈ ਜੀ, ਇੰਨਾ ਹੌਸਲਾ ਬਹੁਤ ਹੈ।
ਬਹੁਤ ਕਿਰਪਾ ਜੀ। ਨਹੀਂ
ਹਾਂਜੀ ਹਾਂਜੀ।
ਕੋਈ ਨਹੀਂ, ਫੋਟੋ ਕੋਈ ਨਹੀਂ, ਆ ਗਈ ਫੋਟੋ।
ਪੂਰੇ ਕਰ ਦਿਓ ਜੀ, ਆ ਪੂਰੇ ਕਰ ਦਿਓ। ਲਓ ਜੀ।
ਸ਼ੁਕਰੀਆ।
ਹੋ ਗਿਆ ਜੀ, ਨਿਬੜ ਗਿਆ ਹੁਣ ਸਾਰਾ।
ਹਾਂਜੀ।
ਹਾਂਜੀ।
ਕਿਸੇ ਨੂੰ ਛੱਡ ਨਹੀਂ ਸਕਦਾ।
ਪਤਾ ਤੁਹਾਨੂੰ।
ਹਾਂਜੀ, ਹੁਣ ਬਾਈਕ ਤੇ ਆ ਜਾਓ, ਆ ਜਾਓ ਬੀਬੀ। ਚਲੋ ਹਾਂਜੀ।
ਦੇਖੋ ਬਾਈ, ਹਲਿਆ ਨਾ ਮੜਾ ਜਾ।
ਖੁਸ਼ ਹੋ? ਜੇ ਜੇ ਸਰਕਾਰ ਹੁੰਦੀ ਤਾਂ ਸੱਤਰ ਸੱਤਰ ਲੱਖ ਦੇ ਜਾਂਦਾ।
ਤੁਹਾਡੀ ਇਹ ਸਰਕਾਰ ਨੇ ਕੀਤਾ ਹੋਇਆ ਜੀ ਪਿੱਛੇ ਜਿਹੜਾ ਰਹਿ ਗਿਆ ਇਹਨੂੰ ਕਰ ਦਿਓ ਜੀ ਬਸ।
ਇੱਕ ਮਿੰਟ ਚੁੱਪ ਕਰੋ ਜੀ। ਚਲੋ ਆ ਮਾੜਾ ਜਿਹਾ ਕਰੋ। ਵੜਿੰਗ ਸਾਹਿਬ, ਅੱਜ ਹਲਕਾ ਲਹਿਰੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੌਰਾ ਕਰਕੇ ਆਏ ਹੋ ਘੱਗਰ ਦਰਿਆ ਦਾ, ਲੋਕਾਂ ਨੂੰ ਮਿਲਿਓ, ਕਿੱਦਾਂ ਦੇ ਹਾਲਾਤ ਹੈ, ਕਿੱਦਾਂ ਦੇ ਸਰਕਾਰ ਵੱਲੋਂ ਜਿਹੜੇ ਅਗਾਊਂ ਪ੍ਰਬੰਧ ਕੀਤੇ ਨਜ਼ਰ
ਦੇਖੋ ਬਈ, ਗੱਲ ਇਹ ਹੈ, ਮੈਂ ਪੂਰੇ ਪੰਜਾਬ ਦਾ ਦੌਰਾ ਕਰ ਚੁੱਕਿਆ ਹਾਂ।
ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਹੈ। ਜਿੱਥੇ ਗਏ ਆ ਲੋਕ ਚੀਕਾਂ ਮਾਰਦੇ ਆ। ਅੱਜ ਮੈਂ ਇੱਥੇ ਆਇਆ ਸੀ, ਮੈਨੂੰ ਇਹ ਲੱਗਦਾ ਸੀ, ਮੈਂ ਤਾਂ ਇੱਥੇ ਲੇਟ ਆਇਆ, ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਵੀ ਇੱਥੇ ਇੱਕ ਮੰਤਰੀ ਹੈਗਾ, ਉਹ ਵੀ ਹੈ ਵੀ ਸਿੰਚਾਈ ਮੰਤਰੀ, ਜਿਹਦੇ ਅੰਦਰ ਨਹਿਰਾਂ, ਡਰੇਨ, ਘੱਗਰ ਸ਼ੱਗਰ ਇਹ ਸਭ ਆਉਂਦੇ। ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ ਹੈ, ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ। ਰਾਹ 'ਚ ਵੀ ਬੰਨ ਮਾਰੀ ਜਾਂਦੇ। ਇੱਕ ਪਹਿਲੇ ਥਾਂ ਤੇ ਗਏ ਸੀ
ਸਾਹਿਬ ਚਾਂਦੂ,
ਚਾਂਦੂ ਗਏ ਸੀ, ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ, ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਣ ਤੇ ਪੰਪ ਨਾਲ ਉਹ ਪਾਣੀ ਚੱਕ ਲੈਣ। ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਕੋਟ ਸਾਹਿਬ, ਉਹ ਕਹਿੰਦੇ ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨੇ। ਇੱਥੇ ਆਏ ਆ ਤਿੰਨ ਪਿੰਡਾਂ ਦੇ ਆਸੇ ਪਾਸੇ ਲੋਕ ਬੈਠੇ ਆ, ਇਹ ਕਹਿੰਦੇ ਸਾਡੀ ਇੱਕ ਰੁਪਿਆ ਦੀ ਗੇੜਾ ਤਾਂ ਮਾਰ ਗਏ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਅੱਜ ਲੋਕਾਂ ਨੂੰ ਤੇਲ ਚਾਹੀਦਾ, ਮਿੱਟੀ ਚਾਹੀਦੀ ਹੈ, ਕੋਠੇ ਲੋਕਾਂ ਦੇ ਡਿੱਗ ਪਏ, ਜ਼ਮੀਨਾਂ ਚੋਂ ਚੱਕਣਗੇ ਪਾਈਪ, ਪੱਖੇ। ਇਹ ਪਤਾ ਕੀ ਹੈ, ਸਰਕਾਰ ਦੇ ਵਾਸਤੇ ਇੱਕ ਚੁੰਡੀ ਵਾਲਾ ਕੰਮ ਹੈ, ਚੁੰਡੀ ਵਾਲਾ। ਜੇ ਪੰਜਾਹ ਪੱਖੇ ਇੱਥੇ ਲਾਤੇ ਤੇ ਪੰਜਾਹ ਉੱਥੇ ਲਾਤੇ ਤੇ ਪੰਜਾਹ ਉੱਥੇ ਲਾ ਦੇਣ, ਇਹ ਕਿਹੜਾ ਕੰਮਾਂ ਚੋਂ ਕੰਮ ਹੈ ਸਰਦਾਰ ਜੀ? ਜੇ ਸਿੰਚਾਈ ਮੰਤਰੀ, ਮੈਂ ਬੰਦਾ ਤਾਂ ਮੈਨੂੰ ਉਹ ਚੰਗਾ ਲੱਗਦਾ ਸੀ, ਸ਼ਰੀਫ ਲੱਗਦਾ ਸੀਗਾ, ਪਰ ਜੇ ਸਿੰਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ, ਤੇ ਰੱਬ ਦੇ ਵਾਸਤੇ ਇਹ ਸਰਕਾਰ ਨੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਸੀ ਇਹਨੂੰ ਗੰਧਲਾ ਪੰਜਾਬ ਬਣਾਤਾ। ਆ ਮੈਂ, ਸੀਬੀਆ ਸਾਹਿਬ, ਰਾਹੁਲ ਜੀ, ਦੁਰਲਭ ਜੀ, ਹੈਨਰੀ ਸਾਹਿਬ, ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਵਾਸਤੇ ਆਏ ਹਾਂ। ਇੰਨੀ ਮਾੜੀ ਹਾਲਤ ਹੈ, ਰੌਲਾ ਪਿਆ ਫਿਰਦਾ ਹੈ। ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਇੱਕ ਬੀਜੇਪੀ ਨੇ, ਹੁਣ ਬੀਜੇਪੀ ਵਾਲਾ ਕਹਿੰਦਾ ਮੈਂ ਸੋਲਾਂ ਸੌ ਕਰੋੜ ਦੇ ਚੱਲਿਆ।
ਜੀ।
ਤੁਹਾਨੂੰ ਪਤਾ ਹੈ, ਤੁਸੀਂ ਤਾਂ ਅਜਨਾਲੇ ਗਏ ਨਹੀਂ, ਢਾਈ ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ ਹੈ, ਮਰ ਗਿਆ। ਸੱਤਰ ਹਜ਼ਾਰ ਤੋਂ ਘੱਟ, ਪਝੱਤਰ ਤੋਂ ਕੋਈ ਗਾਂ ਤੇ ਮੱਝ ਨਹੀਂ ਆਉਂਦੀ, ਆਉਂਦੀ ਹੈ। ਕੋਠੇ ਡਿੱਗ ਪਏ, ਟਿਊਬਵੈੱਲ ਬਹਿ ਗਏ, ਫਰਿੱਜ ਸੜ ਗਏ, ਮੋਟਰਾਂ ਸੜ ਗਈਆਂ, ਘਰ ਪਾਟ ਗਏ। ਇਹ ਹਾਲਾਤ ਤੇ ਜ਼ਮੀਨਾਂ ਸਾਢੇ ਚਾਰ ਲੱਖ ਏਕੜ ਤਬਾਹ ਹੋ ਗਈ ਹੈ, ਪਾਣੀ ਉੱਤੋਂ ਦੀ ਚਲਾ ਗਿਆ। ਹਜੇ ਉਹਨਾਂ ਪੰਜਾਹ ਹਜ਼ਾਰ ਰੁਪਏ ਦੀ ਤਾਂ ਫਸਲ ਗਈ, ਕੱਲਾ ਝੋਨਾ, ਪੰਦਰਾਂ ਹਜ਼ਾਰ ਉਹਦੀ ਬਿਜਾਈ ਗਈ, ਪੈਂਹਠ ਹਜ਼ਾਰ। ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ, ਉਹਨੂੰ ਚੱਕਣ ਤੇ ਪੰਦਰਾਂ ਵੀਹ ਹਜ਼ਾਰ ਲੱਗਣਾ। ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ, ਰੇਤ ਚੱਕਣ ਦੀ ਇਕੱਤੀ ਦਸੰਬਰ ਤੱਕ, ਉਦੋਂ ਫੇਰ ਅਸੀਂ ਚੱਕਾਂਗੇ।
ਇਜਾਜ਼ਤ ਦਾ ਕੀ ਜੀ, ਆਪਦੇ ਖੇਤ ਵਿੱਚੋਂ ਜਾਂ
ਸਾਡਾ ਇਹ ਨਾਰਾ ਚਲਾਵਾਂਗੇ ਜੋ ਦਿੱਤਾ ਹੈ, ਸਾਡਾ ਖੇ ਸਾਡਾ ਰੇਤਾ ਸਾਡਾ ਖੇਤ।
ਸਾਡਾ ਖੇਤ।
ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ, ਅੱਛਾ ਉਹ ਆਇਆ ਉਹਨਾਂ ਦਾ ਮੰਤਰੀ, ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ। ਬਈ ਮਾਈਨਿੰਗ ਕਰਕੇ এনवायरमेंਟ ਦੀ ਕਲੀਅਰੈਂਸ ਤਾਂ ਤੁਸੀਂ ਦਿੰਦੇ ਹੋ ਵਾਤਾਵਰਨ ਵਾਲੀ ਤੁਸੀਂ ਨਾ ਦਿਓ ਚਾਲੀ ਚਾਲੀ ਫੁੱਟ ਦੇ।
ਜੀ।
ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ, ਇੱਧਰ ਚੱਲਦੇ ਸੀ ਇੱਧਰ ਨੂੰ ਹੋ ਗਏ, ਨੁਕਸਾਨ ਤਬਾਹੀ ਹੋ ਗਈ। ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਏ, ਬਾਰਾਂ ਹਜ਼ਾਰ ਕਰੋੜ ਮੋਦੀ ਨੇ ਥੋੜੀ ਦਿੱਤਾ ਹੈ। ਇਹ ਬਾਰਾਂ ਹਜ਼ਾਰ ਕਰੋੜ ਰੁਪਇਆ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਦਾ, ਜਿਹੜੀਆਂ ਸਰਕਾਰਾਂ ਬਣਦੀਆਂ ਪੰਜਾਂ ਸਾਲਾਂ 'ਚ ਜਿਹੜਾ ਐਸਡੀਆਰਐਫ ਦਾ ਫੰਡ ਹੈ, ਜਿਹੜੀ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਕਹਿੰਦਾ ਹੈ, ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ। ਮਨਮੋਹਨ ਸਿੰਘ ਲਿਆਇਆ ਸੀ ਇਹ ਸਕੀਮ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ ਹੈ। ਉਹ ਪੰਜਾਂ ਸਾਲਾਂ 'ਚ ਦੋ ਤਿੰਨ ਹਜ਼ਾਰ ਕਰੋੜ ਰੁਪਇਆ ਜਿਹੜੀ ਦਿੱਲੀ ਸਰਕਾਰ ਹੁੰਦੀ ਹੈ ਉਹ ਦੇ ਦਿੰਦਾ ਹੈ। ਉਹ ਪੈਸਾ ਬਣਦਾ ਬਣਦਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਉਸ ਦੀ ਗੱਲ ਕਰਦੇ ਆ। ਕੇਂਦਰ ਨੂੰ ਪਤਾ ਹੈ ਕਿ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਹੈ ਨਹੀਂ, ਉਹ ਕਿੱਧਰ ਗਿਆ ਹੁਣ ਦੱਸਾਂ? ਉਹ ਕੋਈ ਤਾਂ ਮਸ਼ਹੂਰੀਆਂ ਤੇ ਲੱਗ ਗਿਆ ਮਾਨ ਸਾਹਿਬ ਦੀਆਂ ਤੇ, ਕੁਝ ਲੱਗ ਗਿਆ ਦਿੱਲੀ ਦੇ ਇਲੈਕਸ਼ਨਾਂ 'ਚ, ਕੁਝ ਲੱਗ ਗਿਆ ਤਨਖਾਹਾਂ ਤੇ।
ਸਭ ਤੋਂ ਜ਼ਿਆਦਾ
ਉਹ ਜ਼ੀਰੋ ਹੈ, ਦਿੱਲੀ ਨੂੰ ਵੀ ਪਤਾ ਹੈ। ਧੋ ਧੋਖਾ ਇਸ ਗੱਲ ਦਾ ਹੈ ਵੀ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਕੋਲੇ ਪੈਸਾ ਹੈ ਨਹੀਂ, ਇਹਨਾਂ ਨੇ ਹੋਰ ਪਾਸੇ ਵਰਤ ਲਿਆ। ਇਸ ਦੇ ਬਾਵਜੂਦ ਤੁਸੀਂ ਪੰਜਾਹ ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਦਾ ਸੋਲਾਂ ਸੌ ਕਰੋੜ ਦੇ ਕੇ ਗਏ ਹੋ। ਇਹ ਵਿਤਕਰਾ ਹੈ ਪੰਜਾਬੀਆਂ ਦੇ ਨਾਲ, ਜਾਣ ਬੁੱਝ ਕੇ ਵੀ ਪੰਜਾਬ ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ। ਦੋ ਹਜ਼ਾਰ ਤੇਈ ਚ ਘੱਗਰ ਨੇ ਬੜਾ ਨੁਕਸਾਨ ਕੀਤਾ ਇੱਥੇ ਸਾਡਾ। ਦੱਸੋ ਕੀ ਆਇਆ? ਅਠਾਹਠ ਸੌ ਰੁਪਿਆ ਕਿਸੇ ਨੂੰ ਪੰਜ ਹਜ਼ਾਰ ਕਹਿੰਦਾ ਸੀ, ਮਾਨ ਸਾਹਿਬ ਕਹਿੰਦੇ ਸੀ, ਕਹਿੰਦੇ ਮੁਰਗੀ ਦਾ ਵੀ ਦੇਊਂਗਾ, ਅੰਡੇ ਦਾ ਵੀ, ਬੱਕਰੀ ਦਾ ਦੇਊਂਗਾ।
ਕੁਝ ਵੀ ਨਹੀਂ ਮਿਲਿਆ ਜੀ। ਪੰਜ ਕਿੱਲਿਆਂ ਦਾ ਦਿੱਤਾ ਜੀ।
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਇਹ ਦੁਬਾਰੇ ਨਹੀਂ ਬਣਨਾ, ਇਹ ਪਹਿਲੀ ਤੇ ਅਖੀਰਲੀ ਵਾਰੀ ਹੈ। ਗੋਇਲ ਸਾਹਿਬ, ਮੈਂ ਤੁਹਾਡਾ ਬੜਾ ਸਤਿਕਾਰ ਕਰਦਾ, ਜੇ ਸੇਵਾ ਕਰ ਸਕਦਾ ਮਿੱਤਰਾ ਕਰ ਲਾ। ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ, ਬੜੇ ਬੜੇ ਗਏ, ਬੜੇ ਬੜੇ ਮੰਤਰੀ ਆਏ, ਕਿਸੇ ਨੇ ਨਹੀਂ ਯਾਦ ਰੱਖਣਾ। ਜੇ ਸੇਵਾ ਨਿਭਾ ਲਓਗੇ ਤਾਂ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ। ਇਰੀਗੇਸ਼ਨ ਮਿਨਿਸਟਰ ਹੋਵੇ, ਸਿੰਚਾਈ ਮੰਤਰੀ ਹੋਵੇ ਤੇ ਮੂਣਕ ਵਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ, ਇਹੋ ਜੀ ਮੰਤਰੀ ਤੋਂ ਚੰਗਾ ਹੈ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਤੇ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਹੈ, ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ, ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ। ਤਿਲ ਫੁੱਲ ਭੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਹੈ।
ਤੇ ਅਸੀਂ ਵੀ ਜੋ ਆਪਦੇ ਨਿੱਜੀ ਉਹਦੇ ਚੋਂ ਕਰ ਸਕਦੇ ਹਾਂ, ਹਮੇਸ਼ਾ ਤਿਆਰ ਹੈ। ਇਸ ਤੋਂ ਬਾਅਦ ਵੀ ਤਿਆਰ ਹੈ। ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ, ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰ ਦਿਓ, ਫਿਰ ਮੈਂ ਫੇਰ ਆ ਜਾਊਂਗਾ ਨਾਲ।
ਇੱਕ ਡਰੇਨਾਂ ਦੀ ਸਫਾਈ ਦੇ ਨਾਂ ਤੇ ਢਾਈ ਸੌ ਕਰੋੜ ਦਾ ਜਿਹੜਾ ਰੌਲਾ ਹੈ ਵਿਧਾਨ ਸਭਾ 'ਚ ਵੀ ਚੱਲਿਆ ਤੇ ਹਲਕਾ ਲਹਿਰਾ 'ਚ ਵੀ।
ਯਾਰ ਹੁਣ ਉਹ ਮੇਰੇ ਤੋਂ ਤੂੰ ਘਵਾਉਣਾ ਹੈ। ਢਾਈ ਜੇ ਢਾਈ ਸੌ ਕਰੋੜ ਦੀਆਂ ਡਰੇਨਾਂ ਮਿੱਤਰਾ ਸਾਫ਼ ਕੀਤੀਆਂ ਹੁੰਦੀਆਂ ਤੇ ਫਿਰ ਆਹ ਕੜੇਲ ਵਾਲਿਆਂ ਨੂੰ ਤੇ ਮੂਣਕ ਵਾਲਿਆਂ ਨੂੰ ਤੇ ਚਾਂਦੂ ਵਾਲਿਆਂ ਨੂੰ ਫਿਰ ਡਰੇਨਾਂ ਤੇ ਬਹਿਣ ਦੀ ਲੋੜ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ। ਉਹਦੇ ਖੁਲਾਸੇ ਮੀਡੀਆ 'ਚ ਬੜੇ ਹੋਏ ਹੈ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਹੈ। ਇਹਦੀ ਵੱਡੇ ਸਤਰ ਤੇ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ। ਇਹ ਪੂਰੇ ਪੰਜਾਬ ਦੀ ਗੱਲ ਹੈ, ਇਹ ਇਕੱਲੇ ਇੱਥੋਂ ਦੀ ਗੱਲ ਨਹੀਂ। ਸੋ ਮੈਂ ਚਾਹੂੰਗਾ ਕਿ ਜੁਡੀਸ਼ਰੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ।
ਇੱਕ ਐਸਡੀਓ ਸਸਪੈਂਡ ਕੀਤਾ ਇੱਥੇ ਲਹਿਰੇ ਹਲਕੇ 'ਚ ਘਪਲੇ ਪਿੱਛੇ ਜੀ।
ਐਸਡੀਓ ਐਸਡੀਓ ਦਾ ਵਿਚਾਰਾ ਜਾਣ ਕੇ ਮਾਰਤਾ ਹੋਣਾ ਕੋਈ ਨਿੱਕਾ ਐਸਡੀਓ।
ਉਹ ਸਟਿੰਗ 'ਚ ਫੜਿਆ ਗਿਆ ਜੀ ਜਿਹੜਾ।
ਉਹ ਉਹ ਸਟਿੰਗ 'ਚ ਫੜਿਆ ਹੀ ਜਾਣਾ ਸੀ। ਅਗਲੇ ਨੇ ਅਗਲੇ ਨੇ ਵਰਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਨਹੀਂ ਵਿਰਿਆ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਐਸਡੀਓ ਸਸਪੈਂਡ ਹੋਣਾ ਜਾਂ ਸਿਪਾਹੀ ਸਸਪੈਂਡ ਹੋਣਾ ਜਾਂ ਜੇਈ ਹੋਣਾ, ਇਹ ਜਾਣਬੁੱਝ ਕੇ ਬੇਵਕੂਫ ਬਣਾਉਂਦੀ ਹੈ। ਗੱਲ ਤਾਂ ਵੱਡੀ ਮੱਛੀ ਨੂੰ ਫੜੋ ਜਿਹਨੇ ਜਿਹਨੇ ਇਹ ਸਾਰਾ ਕੰਮ ਕਰਾਇਆ। ਇਹ ਐਵੇਂ ਐਸਡੀਓ ਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ? ਲਓ ਵੀ ਸਾਧ ਸੰਗਤ, ਅਸੀਂ ਤੁਹਾਡੇ ਵਾਸਤੇ ਤਿਆਰ ਹਾਂ। ਪ੍ਰਗਟ ਸਿਆਂ ਸੰਗਤ ਜੀ, ਬਾਬਾ ਜੀ, ਜੋ ਹੁਕਮ ਲਾਓਗੇ ਗਾਂਹ ਵੀ ਫਿਰ ਗੇੜਾ ਮਾਰੂੰਗਾ। ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ, ਜੋ ਜੇ ਫੇਰ ਲੋੜ ਹੋਈ ਫੇਰ ਆ ਜਾਊਂਗਾ। ਚੰਗਾ, ਵਾਹਿਗੁਰੂ ਜੀ ਕਾ ਖਾਲਸਾ,
ਬੇਨਤੀ ਬਾਈ ਜੀ,
ਬੋਲੇ ਸੋ ਨਿਹਾਲ।
ਸਾਡਾ ਕੇਸ ਚੱਲਦਾ ਜੀ ਸੁਪਰੀਮ ਕੋਰਟ 'ਚ ਜੀ, ਕਰਨੇ ਉਹ ਕਢਵਾ ਦਿਓ ਜੀ ਸਾਡਾ।
ਹਾਂ, ਇਹ ਕਰ ਲਾਂਗੇ, ਇਹ ਬੈਠ ਕੇ ਕਰਾਂਗੇ, ਬੈਠ ਕੇ, ਬੈਠ ਕੇ, ਬੈਠ ਕੇ।
ਆਪਾਂ ਬਾਈ ਤੋਂ ਟਾਈਮ ਲੈ ਕੇ।